ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਤਾਜੀ ਸੂਈ ਆ ਤੇ ਇੱਕ ਗੱਭਣ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ? ਵਧੀਆ ਬਾਈ ਨਾਮ ਤੇ ਐਡਰੈਸ ਬੋਲ।
ਪੂਰਾ ਵਧੀਆ ਜੀ। ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ ਜੀ।
ਨੇੜੇ ਪਿੰਡ ਬਾਈ?
ਨੇੜੇ ਖੋਖਰ ਰਹਿ ਜਾਂਦੀ, ਰਾੜਾ ਬੱਲੋ ਜੀ।
ਮੋਬਾਈਲ ਨੰਬਰ ਬੋਲ।
9876124670 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ। ਕਦੋਂ ਸੂਈ ਹੈ?
ਇਹ ਸੂਈ ਹੈ ਜੀ ਤੜਕੇ 4 ਵਜੇ।
ਅੱਜ ਸਵੇਰੇ 4 ਵਜੇ।
ਹਾਂ, ਸਵੇਰੇ 4 ਵਜੇ।
ਜੇਰ ਪੈ ਗਈ ਬਾਈ?
ਜੇਰ ਉਹ ਪਈ ਬੱਠਲ 'ਚ ਪਈ ਜੀ।
ਠੀਕ ਆ।
ਕੋਲੇ ਕਰ ਦੇਣਾ ਮੈਂ, ਦਿਖਾ ਦਿਓ ਜੀ।
ਠੀਕ ਆ, ਦਿਖਾਈ ਦਿੰਦਾ ਮੈਂ ਉੱਥੇ।
ਹਾਂ।
ਆ ਰੱਖੀ ਬੈਠਾ ਬਾਈ ਜੇਰ ਬੱਠਲ ਦੇ ਵਿੱਚ। ਠੀਕ ਆ ਬਾਈ, ਓਕੇ। ਬੱਚਾ ਕੀ ਦੇਤਾ ਇਹਨੇ?
ਬੱਚਾ ਬੱਚਾ ਜੀ।
ਬੱਚਾ ਦੇਤਾ। ਬੱਚਾ ਚੰਗਾ ਦਿੱਤਾ ਨਾ?
ਬਹੁਤ ਚੰਗਾ ਜੀ।
ਬੱਚੇ ਚੰਗੇ ਪਾਉਂਦੀ ਆ ਬਾਈ।
ਹਾਂ, ਬੈੜ ਵੀ ਬਹੁਤ ਚੰਗੀ ਹੈ ਜੀ।
ਬੈੜ ਵੀ ਚੰਗੀ ਆ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ। ਅਡਰ ਦਿਖਾ ਬਾਈ, ਅਡਰ ਬੜਾ ਕਮਾਲ ਦਾ, ਸੋਹਣਾ।
ਦੇਖੋ ਜੀ, ਫਾੜੀ ਵਾਲਾ ਲੇਵਾ ਜੀ।
ਫਾੜੀ ਵਾਲਾ ਅਡਰ, ਪੰਡ ਵਰਗਾ ਲੇਵਾ ਤਿਆਰ ਕਰੀ ਬੈਠੀ ਆ। ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਨਿਕਲੀ?
ਇੱਕ ਨੰਬਰ ਆਈ ਪੂਰੀ। ਦੁੱਧ ਕੱਢਤਾ ਜੀ ਆਪਾਂ 4 ਕਿਲੋ ਪੱਕਾ।
4 ਲੀਟਰ ਬੋਲਾ ਕੱਢਿਆ। ਠੀਕ ਆ ਬਾਈ, ਕਿੰਨਾ ਦੁੱਧ ਦੇ ਦੂ
ਦੇਣਾ ਚਾਹੀਦਾ ਜੀ 18 19 ਦੇ ਆਸੇ ਪਾਸੇ ਜਿਵੇਂ ਲੇਵਾ ਜੀ ਬੈਠਦਾ।
ਭਾਂਡਾ ਬਾਈ ਕਮਾਲ ਆ, ਸੋਹਣਾ ਅਡਰ ਤਿਆਰ ਕਰਿਆ ਕਰਮ ਵਾਲੀ ਨੇ। ਨਾੜਾਂ ਨੂੜਾਂ ਬਾਈ ਲੇਵੇ ਤੇ ਕਮਾਲ।
ਦੇਖੋ ਜੀ, ਲੇਵੇ ਦੇ ਬਾਹਲੇ ਬਰੀਕ ਹੈ ਜੀ।
ਲੈ ਫੁੱਟਬਾਲ ਵਾਂਗੂ ਲੇਵਾ ਫੁੱਲਿਆ ਪਿਆ ਚਾਰ ਚੁਫੇਰੋਂ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਠੰਡੀ ਹੈ ਪੂਰੀ?
ਪੂਰੀ ਵਧੀਆ ਜੀ, ਆਪਾਂ ਧਾਰਾਂ ਮਾਰ ਕੇ ਦਿਖਾ ਨਿਆਣਾ ਪਾ ਕੇ ਬਿਨਾਂ ਬੱਚੇ ਤੋਂ ਜੀ।
ਠੀਕ ਆ। ਫੇਸ ਕਮਾਲ ਆ, ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਥਣ ਚੰਗਾ ਲੱਗਿਆ, ਅਡਰ ਕਮਾਲ ਆ, ਨਾੜਾਂ ਨੂੜਾਂ ਫੁੱਲ ਆ, ਚੰਗੇ ਬੌਲੇ ਤੇ ਆ, ਚੰਗਾ ਦੁੱਧ ਪਾ ਦੂਗੀ।
ਦੇਖੋ ਜੀ, ਦੁੱਧ ਤਾਂ ਜੀ ਚੰਗਾ ਬੰਦਾ ਕੋਈ 6 ਵਾਲਾ 20 ਵੀ ਦੇ ਦੂ ਜੀ।
ਅੱਛਾ।
ਹਾਂ।
ਠੀਕ ਆ।
ਮਾਲਕ ਨੇ ਉਹ ਕਹਿੰਦਾ ਜੀ ਅਸੀਂ 18 ਕਿਲੋ ਦਾ ਚੋਇਆ ਬੈਠਦਾ।
ਠੀਕ ਆ। ਤੇ ਮੁੱਲ ਕੀ ਆ ਭਰਾ?
ਤੋਰਾ ਮੁੱਲ ਇਹਦਾ ਬਸ ਲੈਣ ਦਾ 58,000 ਹੈ ਜੀ।
58,000 ਰੁਪਇਆ, ਜਮਾ ਜਾਇਜ਼ ਮੁੱਲ 58,000 ਰੁਪਇਆ। ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਣ ਤਾਣ ਜ਼ਰੂਰ ਹੋ ਜੂ। ਅਡਰ ਕਮਾਲ ਦਾ, ਅਡਰ ਦੀ ਜਿਹੜੀ ਫਿਟਿੰਗ ਆ ਬਾਈ ਕਮਾਲ ਦੀ ਆ।
ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਜੀ।
ਬਾਕੀ ਬਾਈ ਕਹਿੰਦਾ ਧਾਰਾਂ ਮਾਰ ਦਿੰਦੇ ਆ, ਕੋਈ ਚੱਕਰ ਨਹੀਂ।
ਪੂਰੀਆਂ ਵਧੀਆ।
ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ 1 ਹੈਗੀ। ਦੇਖ ਕਮਾਲ ਦਾ ਅਡਰ, ਰੰਗ ਰੂਪ ਚੰਗਾ, ਚੰਗੀ ਆ ਕੱਦ ਵਿੱਡ ਵਾਲੀ।
ਬਾਹਲੀ ਚੰਗੀ ਹੈ ਜੀ ਬਿਨਾਂ ਬੱਚੇ ਤੋਂ ਨਾਲੇ। ਸਾਫ।
ਬਾਕੀ ਧਾਰਾਂ ਮਾਰ ਕੇ ਦਿਖਾ ਦਿੰਦੇ, ਕੋਈ ਚੱਕਰ ਹੀ ਨਹੀਂ।
ਥਣ ਬੜਾ ਚੰਗਾ ਲੱਗਿਆ ਜੀ ਬੱਚੀ ਨੂੰ। ਲੈ, ਐ ਇੰਨੀ ਠੰਡੀ ਹੈ ਜੀ, ਆਰਾਮ ਨਾਲ ਪਾ ਲਓ।
ਨਿਆਣਾ ਪਾ ਲਾ, ਮੌਜ ਨਾਲ ਬਹਿ ਜਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ।
ਇਹ ਆਪਣੀ ਜ਼ਿੰਮੇਵਾਰੀ ਹੈ ਜੀ ਅਗਲੀ ਦੀ।
ਠੀਕ ਆ। ਦੁੱਧ ਵੀ ਚੰਗਾ ਦੇ ਦੂਗੀ।
ਜੋ ਥਣ ਥੁਣੀ ਬੜਾ ਚੰਗਾ ਜੀ ਬੈਠਦਾ।
ਥਣ ਬੜਾ ਕਮਾਲ, ਨਾੜਾਂ ਨੂੜਾਂ ਫੁੱਲ ਚੰਗੀਆਂ ਬਈ।
ਥਣ ਤਾਂ ਮੁੱਠੀ ਵਾਲਾ ਲੱਗਿਆ, ਕੱਲਾ ਕੱਲਾ ਥਣ ਆ ਪੂਰੀ ਵਿੱਥੀ ਤੇ।
ਮੈਂ ਯਾਰ ਕੋਲੇ ਹੋ ਕੇ ਦਿਖਾਈ ਡਾਕਟਰ ਲੈ ਚੱਕ, ਜਿਵੇਂ ਮਰਜੀ ਜਿੱਥੇ ਪੈਰ ਧਰ ਲੈਣਾ ਹੀ ਨਹੀਂ ਵੀ ਹੱਲਣਾ
ਹੂੰ, ਕਿਆ ਬਾਤ। ਵੀ ਹਿੱਲ ਜੂ, ਹਿੱਲਣਾ ਤਾਂ ਹੈ ਨਹੀਂ, ਹਿੱਲਣ ਵਾਲੀ ਤਾਂ ਹੈ ਹੀ ਨਹੀਂ। ਲੈ ਕਰਮ ਲੈ ਚਵਾਈ ਦੇਖੋ, ਕਿਆ ਬਾਤ ਆ।
ਨਾ।
ਖੜਕਾ ਹੁੰਦਾ ਬਈ ਚਵਾਈ ਦਾ ਪੂਰਾ ਤੇ ਗੰਨੇ ਵਰਗੀ ਧਾਰ ਆ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ। ਲੈ ਜੀ ਕਰਦਾ ਚੋਈ ਜਾ ਹੈ।
ਦੇਖੋ ਜੀ ਲੈ। ਹਾਂ, ਪੰਪ ਹੀ ਆਈ ਜਮਾ।
ਸਹੀ ਗੱਲ, ਪੰਪ ਹੀ ਆ, ਸਹੀ ਗੱਲ। ਲੈ ਬਾਈ ਕਿੰਨੀਆਂ ਕੁ ਧਾਰਾਂ ਮਾਰੀਆਂ ਆ ਦੇਖੋ, ਜਾਂਦਾ ਨਾ ਦੁੱਧ ਬਈ।
ਆ ਦੇਖੋ ਜੀ ਮਗਰੋਂ, ਦੇਖੋ ਜੀ ਮਗਰੇ ਥਣ,
ਲੈ ਮਗਰਲੇ ਥਣਾਂ ਦੀ ਵੀ ਚਵਾਈ ਚੈੱਕ ਕਰੋ, ਕਿਆ ਬਾਤ।
ਨਾਲੇ ਜਿੱਥੇ ਪੈਰ ਧਰ ਲਿਆ ਜੀ ਮੁੜ ਕੇ ਹਿਲਾਉਣਾ ਨਹੀਂ, ਇੰਨੀ ਗੁੰਨੀ ਬਹਿਣਾ ਜੀ।
ਕਿਆ ਬਾਤ ਹੈ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਬਈ ਦੇਖੋ ਲੈ।
ਦੇਖੋ ਜੀ ਲੈ।
ਠੀਕ ਆ, ਨਾਲੇ ਬੱਚਾ ਨਹੀਂ ਛੱਡਿਆ, ਪਾਇਆ ਨਿਆਣਾ ਮੌਜ ਨਾਲ ਬਹਿ ਗਿਆ ਬਈ।
ਨਾਲੇ ਕੋਈ ਬੱਚਾ ਨਹੀਂ ਛੱਡਿਆ ਜੀ, ਹੋਰ ਨਹੀਂ।
ਥਣ ਦੇਖੋ ਪਸਮਾ ਪਸਮਾ ਕਰਕੇ ਥਣ ਦੇਖੋ ਲੈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ।
ਕੁੰਨੀ ਤਾਂ ਬਾਹਲੀ ਹੈ ਜੀ। ਦੇਖੋ ਜੀ ਦੁਬਾਰੇ ਕੱਢਿਆ, ਲਹਿਰੀ ਮਾਰਦਾ ਰੰਗ ਵੀ ਦਿਖਾ ਦੇ ਬਾਈ ਨੂੰ ਮਾਰ ਕੇ ਆਇਆ ਥੱਲੇ।
ਲੈ ਜਵਾਕ ਬਹਿ ਜਾ ਥੱਲੇ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ। ਲੈ ਕਿਆ ਬਾਤ ਹੈ ਹਨਾ, ਮੈਂ ਕਹਿੰਦਾ ਕਿਆ ਬਾਤ ਹੈ।
ਬਾਹਲੀ ਚੰਗੀ ਹੈ ਚੋਏ ਜੀ ਤਾਂ, ਇੱਕ ਪੋਲੀ ਵਾਲੀ ਹੈ ਜੀ।
ਲੈ ਮੈਂ ਕਹਿੰਦਾ ਜਵਾਕ ਚੋਈ ਜਾਂਦੇ ਆ ਬਈ ਹਨਾ, ਕਿਆ ਬਾਤ।
ਹਾਂ ਹਾਂ, ਜਿੱਥੇ ਖੜ ਗਈ ਪੈਰ ਨਹੀਂ ਹਿਲਾਉਣਾ ਜੀ, ਇੰਨੀ ਕੁੰਨੀ ਗਾਂ ਜੀ।
ਸਹੀ ਗੱਲ। ਮੁੱਲ ਵੀ ਜਮਾ ਜਾਇਜ਼ ਆ, 58,000 ਮਾਨਤਾਨ ਹੋ ਜੂ।
ਹਾਂ ਬਸ ਮਾਨ ਤਾਂ ਨਹੀਂ ਕਰਨਾ ਜੀ ਡਾਕਟਰ, ਛੋੜ ਛੂੜ ਹੀ ਕਰਾਂਗੇ ਅਗਲਾ ਜਾ ਕੇ।
ਬਹੁਤ ਠੀਕ ਆ, ਜਮਾ ਜਾਇਜ਼ ਮੁੱਲ 58,000 ਮਾਨਤਾਨ ਜ਼ਰੂਰ।
ਹਾਂ ਵੀ 52 53 ਲੈਣਾ ਉਹ ਨਹੀਂ ਲੈਣਾ।
ਠੀਕ ਆ, ਬਸ ਕਰ ਬਈ, ਬਸ ਕਰ ਵੀਰੇ, ਬਸ ਕਰ।
ਹਾਂ ਬਸ ਖੋਲ ਦੇ ਨਿਆਣਾ।
ਅੱਗੇ ਬਈ 2 ਨੰਬਰ, ਕਿਹੜਾ ਸੂਆ ਸੂੰਦੀ?
ਇਹ ਪਹਿਲਾ ਸੂਆ ਜੀ, ਦੋ ਦੰਦ ਬੱਚੀ।
ਪਹਿਲਾ ਸੂਆ, 2 ਦੰਦ। ਕਿੰਨੇ ਦਿਨ ਲੈਂਦੀ ਹੈ?
ਇਹਦਾ ਇਹ ਪਏ 6 ਤੋਂ 7 ਦਿਨ।
ਠੀਕ ਆ, ਕੀ ਰਿਕਾਰਡ ਆ ਦੁੱਧ ਦਾ ਬਈ?
ਇਹਦੀ ਮਾਂ ਨੇ ਦਿੱਤਾ ਜੀ 22-23 ਕਿਲੋ।
22-23 ਲੀਟਰ ਦਾ ਇਹਦੀ ਮਾਂ ਦਾ ਰਿਕਾਰਡ ਆ। ਥਣ ਦੇਖੋ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕਿਆ ਬਾਤ।
ਦੇਖੋ ਜੀ ਚੱਲ ਠੰਡੀ ਵਾਲੀ ਹੈ ਜੀ
ਲੈ ਜਿਵੇਂ ਮਰਜ਼ੀ ਬਹਿ ਜਾ, ਗੱਭਣ ਮੌਜ ਨਾਲ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਬਸ। ਦੋ ਦੰਦ ਚੱਕੇ ਆ ਜੀ ਇਹ ਦੁੱਗ ਦੇ।
ਢਿੱਲਾਂ ਦੇਖ, ਆਹ ਸਾਰੀਆਂ ਬਲਡਲਾਂ ਕੱਢ ਕੇ ਲੈ ਕਰਮ ਵਾਲੀ ਨੇ ਬਈ, ਫੇਰ ਸੋਹਣਾ ਕੱਲਾ ਕੱਲਾ ਥਣ,
ਬਸ ਕੱਲੇ ਸਿੰਘ ਸਿੰਘ ਆ ਜੀ ਮਾੜੇ ਜੀ।
ਕੱਲੇ ਸਿੰਗ ਆ, ਰਾਜੀ ਫੁੱਲ ਆ, ਕੱਦ ਬੈਠ ਚੰਗਾ, ਪ੍ਰਿੰਟ ਪੁੰਟ ਚੰਗਾ।
ਕੁੰਨੀ ਬਹੁਤ ਆ ਜੀ ਬੱਚੀ। ਆ ਲਓ ਐਂ ਕਰੀ ਜਾਓ ਜਿਵੇਂ ਮਰਜੀ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ ਸਿੰਗਾਂ ਨੂੰ, ਕਹਿੰਦੀ ਕਰਮ ਵਾਲੀ ਕੁਛ ਨੀ।
ਮਹਾ ਦੁੱਧ 20 ਲੀਟਰ ਦੇਣਾ ਜੀ ਪਹਿਲੇ ਸੂਏ ਬੱਚੀ ਨੇ।
ਮੈਂ ਬਈ ਕਮਾਲ ਆ, ਹਜੇ ਕੱਚੀ ਆ, ਉਹਨਾਂ ਦੇਖ ਨਹੀਂ ਦਿੰਦੀ, ਲੇਵਾ ਬਣਾਊ ਬਹੁਤ।
ਜਾਨ ਜੂਣ ਦੇਖੋ ਜੀ ਬਾਹਲੀ ਨਜਾਇਜ਼ ਆ।
ਹਾਂ, ਜਿਹੜੇ ਹਿਸਾਬ ਨਾਲ ਕੱਚੀ ਆ, ਲੇਵੇ ਦੀ ਬਣਾਵਟ ਬਹੁਤ ਚੰਗੀ ਤਿਆਰ ਕਰੀ ਆ। ਫੇਸ ਦੇਖੋ, ਫੇਸ ਬੜਾ ਕਮਾਲ ਆ ਬਈ।
ਕੱਦ ਕੁੱਦ ਬਹੁਤ ਆ ਜੀ ਬੈੜ ਦਾ।
ਕੱਦ ਵਿੱਡ, ਰੰਗ ਰੂਪ, ਰਾਜੀ ਰੂਜੀ ਫੁੱਲ ਨਿੱਗਰ ਬਈ, ਲੇਵਾ ਲੂਵਾ ਕਮਾਲ ਆ।
ਦੰਦ ਹਾਂ ਇੱਥੇ ਖੜ ਜਾਈਦਾ, ਇੰਨੀ ਕੁੰਨੀ ਆ। ਲੈ ਲੈ
ਦਿਖਾ ਦੇ ਬਈ ਢਿੱਲਾਂ ਢੋਲਾਂ ਦਾ ਲੇਵਾ ਕਮਾਲ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ।
ਲਓ ਜੀ ਦੇਖੋ ਇੰਨੀ ਕੁੰਨੀ ਕਿਹੜੀ ਹੈ ਜੀ।
ਲੈ ਲੈ ਕੱਚੀ ਕੱਚੀ।
ਲਓ ਬੈਠ ਕਿਤੇ ਮਰਜੀ ਬਹਿ ਜਾ ਯਾਰ।
ਮੈਂ ਕਹਿੰਦਾ ਬਈ ਪੰਡਾ ਹੀ ਬੰਦ ਹੋਣਾ ਲੇਵੇ ਦੀਆਂ ਤਾਂ।
ਹਾਂ ਲੈ ਬਾਹਲੀ ਕੁੰਨੀ ਬਾਹਲੀ ਹੈ ਜੀ ਨਜਾਇਜ਼ ਊਂ।
ਸਹੀ ਗੱਲ ਆ ਬਾਈ, ਸਹੀ ਗੱਲ ਆ ਵੀਰੇ।
ਤੇ ਜਾਨ ਬਹੁਤ ਆ ਜੀ ਬੱਚੀ ਜੀ, ਦੋ ਦੰਦ ਆ ਹਜੇ।
ਜਾਨ ਬਹੁਤ ਰਾਜੀ ਬਹੁਤ ਆ ਬਈ, ਕੱਦ ਵਿੱਡ, ਰੰਗ ਰੂਪ ਚੰਗਾ।
ਹਾਂ
ਮੁੱਲ ਕੀ ਕਰਿਆ ਫਿਰ ਇਹਦਾ ਭਰਾ?
ਮੁੱਲ ਇਹਦਾ ਬਸ 64,000 ਆ ਜੀ।
64,000 ਰੁਪਇਆ ਮਾਨਤਾਨ ਹੋ।
ਮਾਨਦਾਨ ਕਰਦੇ ਆ ਜੀ।
ਠੀਕ ਆ, 64,000 ਰੁਪਇਆ ਮੁੱਲ ਆ, ਮਾਨਤਾਨ ਦਾ ਮੌਕੇ ਤੇ ਜ਼ਰੂਰ।
ਹਾਂ ਦੰਦ ਦੋ ਆਈ ਜੀ, ਦੇਖਣ ਕੋਈ ਮਰਜ਼ੀ ਦੇਖ ਲੈ ਜੀ।
ਠੀਕ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਚੰਗੀਆਂ, ਕੱਚੀ ਜ਼ਰੂਰ ਆ, ਦਿਨ ਲੈਂਦੀ ਆ, ਅਡਰ ਸੋਹਣਾ ਤਿਆਰ ਕਰੂ। ਬੈਠ ਦਾ ਇਹਦਾ ਸੂਈ ਸਵਾਈ ਦਾ ਵੀ ਕੋਈ ਅੰਤ ਨਹੀਂ। ਲੇਵਾ ਦੇਖੋ, ਲੇਵਾ ਕਮਾਲ ਦਾ, ਸੋਹਣਾ ਅਡਰ, ਚਵਾਈ ਚੂਈ ਫੁੱਲ ਚੰਗੀ। ਆਹ ਦੇਖ ਬਾਈ ਨੇ ਧਾਰਾਂ ਮਾਰੀਆਂ।
ਦੇਖੋ ਜੀ ਥਣ ਕੱਢਿਆ ਹੁਣ ਬੱਚੀ ਨੇ।
ਸਹੀ ਗੱਲ ਆ।
ਹਾਂ ਹਜੇ ਤਾਂ ਚੋਦੀ ਡੱਡ ਰਹੇ ਤੜਕੇ।
ਥਣ ਦੇਖੋ ਲੈ। ਅੱਛਾ, ਠੀਕ ਆ,
ਹਾਂ ਤੇ ਨਾ ਚੋਦੇ ਬੈਠ ਤੋਂ ਬੈਠਿਆ ਨਹੀਂ ਜਾਂਦਾ ਸੀ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਕਨੈਕਟ ਕਰ ਲਿਓ ਜੀ।
ਹਾੜੀ ਵਾਲਾ ਲੇਵਾ
ਧੰਨਵਾਦ।